ਜਿੱਥੋਂ ਸੰਦੀਪ ਸਿੰਘ ਸਾਨੀ ਜੋ ਗੋਰਖਾ ਜੀ ਨੇ ਹਰ ਵੇਲੇ ਸਿੱਖਾ ਦੀ ক্লাস ਚੈਰ ਚੱਣ ਵਾਲੇ ਸੁਧੀਰ ਸੂਰੀ ਦਾ ਵੀ ਉਹਨੇ ਜਿਹੜਾ ਕਤਲ ਸਿਰ ਕੀਤਾ ਉਹਨੂੰ ਮਾਰ ਕੇ ਬੜੀ ਵੱਡੀ ਸੀਮਾਨ ਕੀਤੀ ਹੈ ਜੋ ਪਟਿਆਲਿਤ ਜੇਲ੍ਹ ਵਿੱਚ ਬੰਦ ਸੀ ਔਰ ਉਥੇ ਇੱਕ ਦੁਸ਼ਟ ਜ਼ਾਲਮ ਜਿਹੜਾ ਪੁਲਿਸ ਅਫਸਰ ਹੈ ਜੋ ਖਾਰਦ ਤੋਂ ਬਾਅਦ ਦੇ ਸਮੇਂ ਜਿਨੇ ਪਤਾ ਨਹੀਂ ਕਿੰਨੇ ਕੁ ਬੇਦੋਸ਼ੇ ਨੌਜਵਾਨ ਜਿਹੜੇ ਨੇ ਉਹਨਾਂ ਤੇ ਅਤਸ਼ਅਧਤ ਕੀਤਾ ਕੁੱਝ ਖਾਸ ਮੁਕਾਬਲੇ ਬਣਾ ਬਣਾ ਕੇ ਜਦੋਂ ਇਹ ਨੌਜਵਾਨਾਂ ਦਾ ਹੁਣੇ ਕਤਲ ਕੀਤਾ ਔਰ ਖਾਸ ਕਰਕੇ ਬਾਬਾ ਕਰਨ ਸਿੰਘ ਦੀ ਢੀਡ ਸਾਹ ਵਾਲੇ ਉਹਨਾਂ ਦੇ ਸਮੁੱਚੇ ਪਰਿਵਾਰ ਦਾ ਕੁਕਾਰਤਲੇ ਉਹਨਾਂ ਨੂੰ ਸੀਧੋਂ ਨੇ ਕੀਤਾ ਉਹ ਦੁਸ਼ਟ ਜਿਹੜਾ ਉਹ ਪਿਛਲੇ ਕੁਸਾਲਾਂ ਤੋਂ ਅੰਦੇ ਦੇ ਵਿੱਚ ਬੰਦ ਸੀ ਔਰ ਹੁਣ ਇਹ ਪਤਾ ਲੱਗਾ ਕਿ ਉਹਨੇ ਸੰਦੀਪ ਸਿੰਘ ਸੰਧ ਨੂੰ ਇੱਕ ਗੱਲ ਕਹੀ ਸੀ ਕਿ ਜੇਕਰ ਉਸ ਵੇਲੇ ਪੈਦਾ ਹੋਇਆ ਹੁੰਦਾ ਤੇ 13 ਵੀ ਹੁਣ ਤੱਕ ਉਸਨੂੰ ਕਤਲ ਬਣਾ ਕੇ ਉਹਨੂੰ ਮਾਰ ਦਿੱਤਾ ਜਾਂਦਾ ਜਿਸ ਤੇ ਪੈਸ਼ ਵਿੱਚ ਆ ਕੇ ਤੇ ਜਿਹੜੀ ਉਹ ਲੜਾਈ ਕੋਈ ਲੜਾਈ ਦੌਰਾਨ ਉਹ ਜਖਮੀ ਹੋਇਆ ਤੇ ਹਸਪਤਾਲ ਵਿੱਚ ਉਹਦੀ ਮੌਤ ਹੋ ਗਈ। ਦੇਖੋ ਕਿੰਨਾ ਤੁਜਾਲਮਕ ਸਥਿਤਰ ਆ ਕਿ ਜਿਹਦੀ লাশ ਲੈਣ ਤੋਂ ਉਹਦੇ ਘਰਦਿਆਂ ਨੇ ਇਨਕਾਰ ਕਰ ਦਿੱਤਾ ਔਰ ਆਪਣੇ ਆਪ ਨੂੰ ਲੱਗੋ ਦਾ ਨਾਮ ਸੁਖਬਾ ਸਿੰਘ ਸੀ ਔਰ ਆਪਣੇ ਆਪ ਨੂੰ ਕੋ ਸੁਖਬਾ ਸਰਹੰਦ ਕਾ ਕੇ ਪੇਸ਼ ਕਰਦਾ ਹੁੰਦਾ ਸੀ।